ਪਰ ਉਹ ਕਿਸੇ ਦੇ ਨਾਂ ਤੇ ਜਿਹੜਾ ਵਾ ਮੈਨੂੰ ਉੱਥੇ ਖੇਡਣ ਵਾਸਤੇ ਮਜਬੂਰ ਕੀਤਾ ਗਿਆ। ਮੈਂ ਕਿਸੇ ਦੇ ਨਾਂ ਤੇ ਜਿਹੜਾ ਵਾ ਨੈਸ਼ਨਲ ਖੇਡਿਆ ਹੋਇਆ ਵਾਂ। ਸਾਡਾ ਏਰੀਆ ਮਾਝੇ ਦਾ ਖਾਸ ਕਰਕੇ ਬੜੀ ਹਾਕੀ ਮਸ਼ਹੂਰ ਸੀਗੀ। ਇਸ ਏਰੀਏ ਦੇ ਵਿੱਚ ਹਾਕੀ ਬਿਲਕੁਲ ਉਹ ਖਤਮ ਹੋ ਗਈ ਸੀਗੀ। ਆਪਾਂ ਫੇਰ ਜਿਹੜਾ ਵਾ ਉਹ ਬੱਚਿਆਂ ਨੂੰ ਇੱਧਰ ਨੂੰ ਜੋੜਿਆ। ਪਰ ਸਰਕਾਰਾਂ ਨੇ ਕੋਈ ਬਾਤ ਨਹੀਂ ਪੁੱਛੀ ਵੀ ਆਹ ਬੰਦਾ ਗਰੀਬ ਪਰਿਵਾਰ ਨਾਲ ਤਾਲੁਕ ਰੱਖਦਾ ਆ, ਦੋ ਮੇਰੀਆਂ ਬੇਟੀਆਂ ਨੇ, ਵੱਡੀ ਬੇਟੀ ਗ੍ਰੈਜੂਏਸ਼ਨ ਕਰ ਰਹੀ ਹੈ, ਕਿੱਥੋਂ ਖਰਚਾ ਕਰਨਾ ਸੀ ਇੰਨੀਆਂ ਪੜ੍ਹਾਈਆਂ ਦਾ, ਜਿਹੜਾ ਵਾ ਉਹ ਖਰਚਾ ਕਰਨਾ ਬੜਾ ਔਖਾ। ਸਿੱਕੀ ਸਾਹਿਬ ਆਏ, ਰਮਨਜੀਤ ਸਿੰਘ ਸਿੱਕੀ, ਜੋ ਕਿ ਕਾਂਗਰਸ ਦੇ ਵਿਧਾਇਕ ਸੀਗੇ, ਉਹਨਾਂ ਨੇ ਵੀ ਮੇਰੀ ਫਾਈਲ ਤੇ ਸਾਈਨ ਕਰ ਦਿੱਤੇ, ਪਰ ਉਹ ਗੱਲ ਨਹੀਂ ਅੱਗੇ ਪਹੁੰਚਾਈ। ਕਾਂਗਰਸ ਸਰਕਾਰ ਵੇਲੇ ਮੌਜੂਦਾ ਖੇਡ ਮੰਤਰੀ ਸੀਗੇ ਉਦੋਂ ਪ੍ਰਗਟ ਸਿੰਘ, ਜੋ ਕਿ ਖੁਦ ਹਾਕੀ ਓਲੰਪੀਅਨ ਰਹੇ ਨੇ ਇੰਡੀਆ ਟੀਮ ਦੇ। ਉਹਨਾਂ ਨੇ ਵੀ ਨਹੀਂ ਸੋਚਿਆ, ਉਹਨਾਂ ਨੇ ਵੀ ਮੇਰੀ ਫਾਈਲ ਦੇ ਉੱਤੇ ਜਿਹੜਾ ਵਾ ਉਹ ਸਾਈਨ ਕਰ ਦਿੱਤੇ ਨੇ, ਪਰ ਇਹ ਨਹੀਂ ਸੋਚਿਆ ਵੀ ਇਹਦੀ ਗਰੀਬ ਦੀ ਕੋਈ ਰੋਟੀ ਲੱਗ ਜੇ ਇਹਨੂੰ ਕੋਈ। ਉਹਨਾਂ ਦੀ ਜ਼ਬਾਨ ਹਿੱਲਣੀ ਸੀ ਤੇ ਮੈਨੂੰ ਨੌਕਰੀ ਮਿਲ ਜਾਣੀ ਸੀ, ਖੇਡ ਮੰਤਰੀ ਸੀ। ਜਦੋਂ ਸਰਕਾਰਾਂ ਨੇ ਸੁਣੀ ਨਹੀਂ ਤੇ ਮੈਂ ਕੀ ਕੀਤਾ ਵੀ ਮੈਂ ਮੁੜ ਕੇ ਫਿਰ ਘਰ ਦੇ ਵੀ ਮੈਨੂੰ ਗਾਲਾਂ ਕੱਢਦੇ ਸੀਗੇ ਵੀ ਤੂੰ ਕੋਈ ਕੰਮ ਕਰ ਲਾ, ਇਹਨਾਂ ਕੁਝ ਨਹੀਂ ਦੇਣਾ ਤੈਨੂੰ ਸਰਕਾਰਾਂ ਨੇ, ਤੂੰ ਆਪਣਾ ਕੰਮ ਕਰ ਕੋਈ। ਮੇਰੇ ਵਾਸਤੇ ਰੱਬ ਬਣ ਕੇ, ਮਸੀਹਾ ਬਣ ਕੇ ਆਏ ਆਮ ਆਦਮੀ ਪਾਰਟੀ, ਭਗਵੰਤ ਮਾਨ ਸਰਕਾਰ ਦੇ ਚੁਣੇ ਹੋਏ ਵਿਧਾਇਕ, ਖਡੂਰ ਸਾਹਿਬ ਹਲਕਾ ਦੇ ਵਿਧਾਇਕ ਮੇਰੇ ਮਾਣਯੋਗ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ। ਫਿਰ ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਮਿਲਿਆ ਜਾ ਕੇ, ਮੈਂ ਨੌਕਰੀ ਦੀ ਡਿਮਾਂਡ ਕੀਤੀ ਉਹਨਾਂ ਕੋਲੋਂ ਤੇ ਉਹਨਾਂ ਨੇ ਕਿਹਾ ਵੀ ਮੈਂ ਡਾਇਰੈਕਟ ਨੌਕਰੀ ਤੇ ਨਹੀਂ ਦੇ ਸਕਦਾ, ਪਰ ਜਿੰਨਾ ਚਿਰ ਤੱਕ ਤੁਹਾਡੀ ਜੌਬ ਦਾ ਕੋਈ ਬਣਦਾ ਨਹੀਂ ਹੈ, ਮੈਂ ਆਪਣੇ ਕੋਲੋਂ ਆਪਣੀ ਤਨਖਾਹ ਚੋਂ ਤੁਹਾਨੂੰ 10,000 ਰੁਪਈਆ ਮਹੀਨਾ ਜਿਹੜਾ ਵਾ ਮੈਂ ਦਊਂਗਾ। ਮੈਡਲ ਹੋਏ ਜਾਂ ਸਰਟੀਫਿਕੇਟ ਹੋਏ, ਇਹਨਾਂ ਨੇ ਤੇ ਖਿਡਾਉਣਾ ਨਹੀਂ, ਇਹਨਾਂ ਨੇ ਨਹੀਂ ਬੱਚਿਆਂ ਨੂੰ ਖਿਡਾਉਣਾ। ਖਿਡਾਉਣਾ ਤੇ ਬੰਦੇ ਨੇ ਆ ਜਿਹਦੇ ਵਿੱਚ ਰੱਬ ਨੇ ਜਾਨ ਪਾਈ ਹੈ। ਉਹ ਬੰਦੇ ਨੇ ਬੋਲ ਬੋਲ ਕੇ ਖਿਡਾਉਣਾ। ਹੁਣ ਸਰਟੀਫਿਕੇਟਾਂ ਨੂੰ ਕਹੋ ਹਾਂ ਤੁਸੀਂ ਜਰਾ ਉੱਠ ਕੇ ਸਰਟੀਫਿਕੇਟੋ ਆਓ ਬੱਚਿਆਂ ਨੂੰ ਖਿਡਾਓ, ਤੇ ਨਹੀਂ ਖਿਡਾ ਸਕਦੇ। ਇਸ ਵਕਤ ਜੇ ਗੱਲ ਕਰੀਏ ਤੇ ਘੱਟੋ ਘੱਟ 200-250 ਬੱਚਾ ਹੈ ਜਿਹੜਾ ਤਿਆਰ ਕਰ ਦਿੱਤਾ ਵੀ ਇਹ ਖੇਡੀ ਜਾਂਦੇ ਆ। ਕੁਝ ਬੱਚੇ ਜਿਹੜੇ ਆ ਉਹ ਕੋਈ ਨੌਕਰੀਆਂ ਲੈ ਗਏ ਨੇ, ਕੋਈ ਫੌਜੀ ਆ, ਕੋਈ ਪੁਲਿਸ ਮੁਲਾਜ਼ਮ ਆ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜ਼ਿਲ੍ਹਾ ਤਰਨਤਾਰਨ ਦਾ ਕਸਬਾ ਹੈ ਚੋਹਲਾ ਸਾਹਿਬ। ਅੱਜ ਅਸੀਂ ਚੋਹਲਾ ਸਾਹਿਬ ਵਿਖੇ ਪਹੁੰਚੇ ਹਾਂ। ਅੱਜ ਤੁਹਾਨੂੰ ਹਾਕੀ ਕੋਚ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿੱਥੇ ਉਹ ਹਾਕੀ ਕੋਚ ਪਹਿਲਾਂ ਗੇਂਦ ਤੇ ਹਾਕੀ ਦੇ ਨਾਲ ਖੇਡਦਾ ਸੀ। ਕੁਝ ਸਮਾਂ ਇਹੋ ਜਿਹਾ ਆਇਆ, ਤੱਕੜੀ ਤੇ ਸਬਜ਼ੀ ਦੇ ਨਾਲ ਵੀ ਉਸਨੇ ਖੇਡਣਾ ਸ਼ੁਰੂ ਕਰ ਦਿੱਤਾ।
ਸਬਜ਼ੀ ਕਿਉਂ ਵੇਚਣੀ ਪਈ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਹਾਕੀ ਕੋਚ ਦੇ ਨਾਲ ਕਰਾਂਗੇ ਤੇ ਜਾਣਾਂਗੇ ਕਿ ਬਾਅਦ ਚ ਫਿਰ ਦੁਬਾਰਾ ਬੱਚਿਆਂ ਨੂੰ ਹਾਕੀ ਸਿਖਾਉਣ ਵਾਸਤੇ ਫਿਰ ਕਿੱਦਾਂ ਪਰਤੇ, ਕਿੱਦਾਂ ਦਾ ਉਹਨਾਂ ਦਾ ਸਾਰਾ ਜੀਵਨ ਰਿਹਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ ਆਪਾਂ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਸਾਡੇ ਵੱਲੋਂ ਵੀ, ਮੇਰੇ ਵੱਲੋਂ, ਸਾਰੇ ਤਕਰੀਬਨ ਜਿੰਨੇ ਵੀ ਸਾਡੇ ਛੋਟੇ ਵੱਡੇ ਬੱਚੇ ਨੇ ਹਾਕੀ ਵਾਲੇ, ਸਾਰਿਆਂ ਵੱਲੋਂ ਤੁਹਾਡਾ ਸਵਾਗਤ ਹੈ ਜੀ। ਜੀ ਆਇਆਂ ਨੂੰ।
ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਸਾਡੇ ਸਰੋਤਿਆਂ ਨੂੰ ਦੱਸੋ, ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਜੋ?
ਮੇਰਾ ਨਾਮ ਰਜਿੰਦਰ ਸਿੰਘ, ਸਨ ਆਫ ਸਰਦਾਰ ਤਿਲਕ ਸਿੰਘ, ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ।
ਭਾਈ ਸਾਹਿਬ ਜੀ, ਜੇ ਤੁਸੀਂ ਹਾਕੀ ਦੀ ਸ਼ੁਰੂਆਤ ਕਿੱਥੋਂ ਕੀਤੀ ਸੀ?
ਹਾਕੀ ਦੀ ਸ਼ੁਰੂਆਤ ਇਦਾਂ ਹੀ ਜੀ, ਪਿੰਡ ਦੇ ਵਿੱਚ ਛੋਟੇ ਛੋਟੇ ਹੁੰਦੇ ਅਸੀਂ ਖੇਡਦੇ ਰਹੇ ਹਾਂ ਜੀ ਬੱਚਿਆਂ ਦੇ ਨਾਲ। ਇਦਾਂ ਜਿੱਦਾਂ ਹੁਣ ਬੱਚੇ ਖੇਡਦੇ, ਇਦਾਂ ਹੀ ਅਸੀਂ ਖੇਡਦੇ ਹੁੰਦੇ ਸੀਗੇ। ਤੇ ਖੇਡਦੇ ਖੇਡਦੇ ਜਦੋਂ ਸਕੂਲਾਂ ਦੇ ਵਿੱਚ ਸ਼ੁਰੂਆਤ ਕੀਤੀ, ਨਾਲ ਹਾਕੀ ਖੇਡਣੀ ਸ਼ੁਰੂ ਕੀਤੀ ਸਕੂਲ ਦੇ ਵਿੱਚ, ਗੁਰੂ ਗੋਬਿੰਦ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਸਰਹਾਲੀ ਆ, ਜਿੱਥੇ ਅਸੀਂ ਪੜ੍ਹੇ ਹਾਂ, ਤੇ ਉੱਥੇ ਹਾਕੀ ਖੇਡਣੀ ਸ਼ੁਰੂ ਕੀਤੀ ਹੈ। ਉਹ ਖੇਡਦਿਆਂ ਖੇਡਦਿਆਂ ਸਟੇਟ ਲੈਵਲ ਤੱਕ ਜਿਹੜਾ ਵਾ ਉਹ ਵਿਨਰ ਰਹੇ ਆ, ਖੇਡੇ ਆ। ਉਸ ਤੋਂ ਬਾਅਦ ਚ ਨੈਸ਼ਨਲ ਲੈਵਲ ਤੱਕ ਖੇਡੇ। ਨੈਸ਼ਨਲ ਲੈਵਲ ਇਦਾਂ ਹੋਇਆ ਜੀ ਵੀ ਉਹਨਾਂ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਕਿਸੇ ਨੇ ਕਿਸੇ ਦੇ ਨਾਂ ਤੇ ਖੇਡ ਜਾਣਾ, ਕਿਸੇ ਨੇ ਕਿਸੇ ਦੇ ਨਾਂ ਤੇ ਖੇਡ ਜਾਣਾ, ਕੋਚਾਂ ਦੀ ਮੰਨਣੀ ਪੈਂਦੀ ਸੀ। ਉਮਰ ਥੋੜ੍ਹੀ ਜਿਹੀ ਵੱਧ ਸੀਗੀ ਜੂਨੀਅਰ ਤੋਂ। ਇਹ ਨੈਸ਼ਨਲ ਹੁੰਦੀ ਹੈ ਇੱਕ ਸਬ ਜੂਨੀਅਰ ਨੈਸ਼ਨਲ, ਇੱਕ ਹੁੰਦੀ ਜੂਨੀਅਰ ਨੈਸ਼ਨਲ, ਇੱਕ ਫਿਰ ਸੀਨੀਅਰ ਨੈਸ਼ਨਲ ਹੋ ਜਾਂਦੀ ਹੈ। ਉਹਦੇ ਵਿੱਚ ਇਹ ਸੀਗਾ ਵੀ ਜੂਨੀਅਰ ਨੈਸ਼ਨਲ ਖੇਡਣਾ ਸੀਗਾ ਤੇ ਜੂਨੀਅਰ ਤੋਂ ਮੇਰੀ ਥੋੜ੍ਹੀ ਜਿਹੀ ਏਜ ਦਾ ਫਰਕ ਸੀਗਾ, ਵੱਡੀ ਸੀਗੀ ਏਜ, ਮੈਂ ਖੇਡ ਨਹੀਂ ਸੀ ਸਕਦਾ। ਪਰ ਉਹ ਕਿਸੇ ਦੇ ਨਾਂ ਤੇ ਜਿਹੜਾ ਵਾ ਮੈਨੂੰ ਉੱਥੇ ਖੇਡਣ ਵਾਸਤੇ ਮਜਬੂਰ ਕੀਤਾ ਗਿਆ। ਮੈਂ ਕਿਸੇ ਦੇ ਨਾਂ ਤੇ ਜਿਹੜਾ ਵਾ ਨੈਸ਼ਨਲ ਖੇਡਿਆ ਹੋਇਆ ਵਾਂ। ਫਿਰ ਸਰਟੀਫਿਕੇਟ ਜਿਹੜਾ ਵਾ ਉਹ ਨੈਸ਼ਨਲ ਦਾ ਉਹਦਾ ਬਣਨਾ ਸੀਗਾ ਵੀਰ ਦਾ, ਜਿਹਦੇ ਨਾਂ ਤੇ ਖੇਡੇ ਆ, ਤੇ ਨੈਸ਼ਨਲ ਲੈਵਲ ਤੱਕ ਜਿਹੜਾ ਮੈਂ ਖੇਡਿਆ ਹੋਇਆ। ਤੇ ਉਸ ਤੋਂ ਬਾਅਦ ਚ ਜਿਹੜਾ ਵਾ ਪੜ੍ਹਾਈ ਦੇ ਨਾਲ ਨਾਲ ਜਿਹੜਾ ਵਾ ਬੱਚਿਆਂ ਨੂੰ ਖਿਡਾਉਣਾ ਵੀ ਸ਼ੁਰੂ ਕੀਤਾ। 20, 22, 21, 22 ਸਾਲ ਦੀ ਉਮਰ ਹੋਏਗੀ ਜਦੋਂ ਬੱਚਿਆਂ ਨੂੰ ਖਿਡਾਉਣਾ ਸ਼ੁਰੂ ਕੀਤਾ। ਤੇ ਇਹ ਗੇਮਾਂ ਦੇ ਨਾਲ ਬਿਲਕੁਲੋਂ ਹੀ ਜਿਹੜੀ ਹੈ ਨਾ, ਸਾਡਾ ਏਰੀਆ ਮਾਝੇ ਦਾ ਖਾਸ ਕਰਕੇ ਬੜੀ ਹਾਕੀ ਮਸ਼ਹੂਰ ਸੀਗੀ। ਇਸ ਏਰੀਆ ਦੇ ਵਿੱਚ ਹਾਕੀ ਬਿਲਕੁਲ ਖ਼ਤਮ ਹੋ ਗਈ ਸੀਗੀ। ਆਪਾਂ ਫੇਰ ਜਿਹੜਾ ਵਾ ਉਹ ਬੱਚਿਆਂ ਨੂੰ ਇੱਧਰ ਨੂੰ ਜੋੜਿਆ ਤੇ ਬੱਚੇ ਜੁੜੇ, ਖੇਡੇ ਔਰ ਬੜੇ ਵਧੀਆ ਖਿਡਾਰੀ ਜਿਹੜੇ ਆ ਉਹ ਬਣੇ ਆ। ਮੈਂ ਹਾਕੀ ਦੇ ਨਾਲ ਨਾਲ ਜਿਹੜੀ ਆ ਪ੍ਰਾਈਵੇਟ ਤੌਰ ਤੇ ਜੌਬ ਜਿਹੜੀ ਆ ਉਹ ਕੀਤੀ ਹੋਈ ਆ। MSM school ਆ ਚੋਹਲਾ ਸਾਹਿਬ ਦੇ ਵਿੱਚ, ਉਹਦੇ ਵਿੱਚ ਮੈਂ 2 ਸਾਲ ਜਿਹੜੀ ਆ ਬਤੌਰ ਕੋਚ ਮੈਂ ਸੇਵਾ ਨਿਭਾਈ ਆ। ਬੜੀ ਵੱਡੀ ਸੰਸਥਾ ਹੈ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤਰਨਤਾਰਨ, ਉੱਥੇ 2 ਸਾਲ ਸੇਵਾ ਨਿਭਾਈ ਹੈ। ਫਿਰ ਵਰਲਡ ਦੇ ਵਿੱਚ ਨਾਂ ਆ, 18 ਹਾਕੀ ਪਲੇਅਰ ਜਿਹੜੇ ਨੇ ਉਹ ਇੰਡੀਆ ਟੀਮ ਨੂੰ ਦਿੱਤੇ ਨੇ, ਚੀਮਾ ਹਾਕੀ ਅਕੈਡਮੀ ਬਟਾਲਾ। ਉੱਥੇ ਮੈਂ ਬਤੌਰ ਕੋਚ 5 ਸਾਲ ਸੇਵਾ ਮੈਂ ਨਿਭਾਈ ਹੈ। ਤੇ ਜਿਹੜੇ ਕਰੰਟ ਖਿਡਾਰੀ ਜਿਹੜੇ ਇੰਡੀਆ ਟੀਮ ਦੇ ਵਿੱਚ ਖੇਡ ਰਹੇ ਨੇ, ਸਿਮਰਨਜੀਤ ਸਿੰਘ ਜੀ, ਗੁਰਜੰਟ ਸਿੰਘ, ਜੋ ਸਾਡੇ ਸਟੂਡੈਂਟ ਨੇ, ਉਹ ਇੰਡੀਆ ਟੀਮ 'ਚ ਖੇਡ ਰਹੇ ਨੇ, ਚੀਮਾ ਹਾਕੀ ਅਕੈਡਮੀ ਦੇ ਸਟੂਡੈਂਟ ਨੇ।
ਉਸ ਤੋਂ ਬਾਅਦ ਚ ਜਿਹੜਾ ਵਾ ਇੱਥੇ ਘਰ ਨਹੀਂ ਸੀਗਾ ਸਰਦਾ, ਇੱਥੇ ਆਉਣਾ ਪਿਆ ਅਕੈਡਮੀ ਛੱਡ ਕੇ। ਫੇਰ ਇੱਥੇ ਬੱਚਿਆਂ ਨੂੰ ਖਿਡਾਉਣਾ ਸ਼ੁਰੂ ਕੀਤਾ, ਪਰ ਸਰਕਾਰਾਂ ਨੇ ਕੋਈ ਬਾਤ ਨਹੀਂ ਪੁੱਛੀ ਵੀ ਆਹ ਬੰਦਾ ਗਰੀਬ ਪਰਿਵਾਰ ਨਾਲ ਤਾਲੁਕ ਰੱਖਦਾ ਆ। ਦੋ ਮੇਰੀਆਂ ਬੇਟੀਆਂ ਨੇ, ਵੱਡੀ ਬੇਟੀ ਗ੍ਰੈਜੂਏਸ਼ਨ ਕਰ ਰਹੀ ਹੈ, ਕਿੱਥੋਂ ਖਰਚਾ ਕਰਨਾ ਸੀ ਇੰਨੀਆਂ ਪੜ੍ਹਾਈਆਂ ਦਾ, ਜਿਹੜਾ ਵਾ ਉਹ ਖਰਚਾ ਕਰਨਾ ਬੜਾ ਔਖਾ। ਤੇ ਨਾਲ ਨਾਲ ਜਿਹੜਾ ਵਾ ਇੱਦਾਂ ਬੱਚਿਆਂ ਨੂੰ ਖਿਡਾਉਣਾ ਸ਼ੁਰੂ ਕੀਤਾ ਤੇ ਪਰ ਸਰਕਾਰਾਂ ਨੇ ਨਹੀਂ ਬਾਤ ਪੁੱਛੀ। ਕਦੀ ਅਕਾਲੀ, ਕਦੀ ਕਾਂਗਰਸੀ, ਕਦੀ ਅਕਾਲੀ, ਕਦੀ ਕਾਂਗਰਸੀ। ਫਾਈਲਾਂ ਜਿਹੜੀਆਂ ਬਣ ਜਾਂਦੀਆਂ ਸੀ, ਫਾਈਲ ਹਰ ਵਾਰੀ ਸਰਕਾਰ ਵੇਲੇ ਫਾਈਲ ਬਣਾਉਣੀ। ਸਿੱਕੀ ਸਾਹਿਬ ਆਏ, ਰਮਨਜੀਤ ਸਿੰਘ ਸਿੱਕੀ, ਜੋ ਕਿ ਕਾਂਗਰਸ ਦੇ ਵਿਧਾਇਕ ਸੀਗੇ, ਉਹਨਾਂ ਨੇ ਵੀ ਮੇਰੀ ਫਾਈਲ ਤੇ ਸਾਈਨ ਕਰ ਦਿੱਤੇ, ਪਰ ਉਹ ਗੱਲ ਨਹੀਂ ਅੱਗੇ ਪਹੁੰਚਾਈ ਵੀ ਆਹ ਬੰਦਾ ਖਿਡਾ ਰਿਹਾ ਜੀ, ਇਹਦੇ ਬਾਰੇ ਕੁਝ ਸੋਚਿਆ ਜਾਵੇ। ਪਰ ਨਹੀਂ, ਕੋਈ ਗੱਲ ਨਹੀਂ ਬਣੀ। ਫਿਰ ਕਾਂਗਰਸ ਸਰਕਾਰ ਵੇਲੇ ਮੌਜੂਦਾ ਖੇਡ ਮੰਤਰੀ ਸੀਗੇ ਉਦੋਂ ਪ੍ਰਗਟ ਸਿੰਘ, ਜੋ ਕਿ ਖੁਦ ਹਾਕੀ ਓਲੰਪੀਅਨ ਰਹੇ ਨੇ ਇੰਡੀਆ ਟੀਮ ਦੇ। ਉਹਨਾਂ ਨੇ ਵੀ ਨਹੀਂ ਸੋਚਿਆ, ਉਹਨਾਂ ਨੇ ਵੀ ਮੇਰੀ ਫਾਈਲ ਦੇ ਉੱਤੇ ਜਿਹੜਾ ਵਾ ਉਹ ਸਾਈਨ ਕਰ ਦਿੱਤੇ ਨੇ, ਪਰ ਇਹ ਨਹੀਂ ਸੋਚਿਆ ਵੀ ਇਹਦੀ ਗਰੀਬ ਦੀ ਕੋਈ ਰੋਟੀ ਲੱਗ ਜੇ, ਇਹਨੂੰ ਕੋਈ, ਉਹਨਾਂ ਦੀ ਜ਼ਬਾਨ ਹਿੱਲਣੀ ਸੀ ਤੇ ਮੈਨੂੰ ਨੌਕਰੀ ਮਿਲ ਜਾਣੀ ਸੀ, ਖੇਡ ਮੰਤਰੀ ਸੀ। ਪਰ ਨਹੀਂ, ਉਹਨਾਂ ਨੇ ਨਹੀਂ ਸੋਚੀ ਇੰਨੀ ਗੱਲ। ਤੇ ਉਸ ਤੋਂ ਬਾਅਦ ਚ ਕੀ ਹੈ ਵੀ ਮੈਂ ਜਦੋਂ ਸਰਕਾਰਾਂ ਨੇ ਸੁਣੀ ਨਹੀਂ ਤੇ ਮੈਂ ਕੀ ਕੀਤਾ ਵੀ ਮੈਂ ਮੁੜ ਕੇ ਫਿਰ ਘਰ ਦੇ ਵੀ ਮੈਨੂੰ ਗਾਲਾਂ ਕੱਢਦੇ ਸੀਗੇ ਵੀ ਤੂੰ ਕੋਈ ਕੰਮ ਕਰ ਲਾ, ਇਹਨਾਂ ਕੁਝ ਨਹੀਂ ਦੇਣਾ ਤੈਨੂੰ ਸਰਕਾਰਾਂ ਨੇ, ਤੂੰ ਆਪਣਾ ਕੰਮ ਕਰ ਕੋਈ। ਫਿਰ ਮੈਂ ਕੀ ਇੱਕ ਗੱਡੀ ਲਈ ਹੈ ਜੀ, ਗੱਡੀ ਲੈ ਕੇ ਉੱਤੇ ਸਬਜ਼ੀ ਪਾਉਣੀ ਸ਼ੁਰੂ ਕੀਤੀ ਹੈ। ਸਬਜ਼ੀ ਵੇਚਣੀ ਮੈਂ ਹੁੱਕੇ ਦੇ ਦੇ ਕੇ ਪਿੰਡਾਂ ਦੇ ਵਿੱਚ ਜਿਹੜੀ ਉਹ ਸਬਜ਼ੀ ਵੇਚਣੀ ਸ਼ੁਰੂ ਕੀਤੀ, ਆਪਣਾ ਗੁਜ਼ਾਰਾ ਕਰਨਾ।
ਕਹਿਣ ਦਾ ਭਾਵ ਹੈ ਕਿ ਜਿਹੜਾ ਖਿਡਾਰੀ ਹਾਕੀ ਤੇ ਗੇਂਦ ਦੇ ਨਾਲ ਖੇਡਦਾ ਸੀ, ਉਹ ਬਾਅਦ ਵਿੱਚ ਤੱਕੜੀ ਤੇ ਸਬਜ਼ੀ ਦੇ ਨਾਲ ਖੇਡਣਾ ਸ਼ੁਰੂ ਕਰਤਾ।
ਹਾਂਜੀ।
ਕੀ ਮਜਬੂਰੀ ਬਣ ਗਈ ਸੀ?
ਮਜਬੂਰੀ ਇਹੋ ਹੀ ਬਣ ਗਈ ਵੀ ਹੁਣ ਬੱਚੇ ਬਰਾਬਰ ਦੇ ਹੋ ਗਏ ਜੀ ਆਪਣੇ, ਤੇ ਦੋ ਬੇਟੀਆਂ ਹੀ ਬੇਟੀਆਂ ਨੇ, ਉਹ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਘਰ ਦਾ ਖਰਚਾ ਚਲਾਉਣਾ ਬੜਾ ਔਖਾ ਸੀਗਾ। ਬੇਰੁਜ਼ਗਾਰ ਆ, ਕੋਈ ਕੰਮ ਨਹੀਂ ਕਾਰ ਨਹੀਂ, ਹਾਰ ਕੇ ਫਿਰ ਸਬਜ਼ੀ ਵੇਚਣੀ ਸ਼ੁਰੂ ਕਰ ਦਿੱਤੀ ਵੀ ਚਲੋ ਗੇਮ ਨੇ ਤਾਂ ਕੁਝ ਨਹੀਂ ਦਿੱਤਾ, ਕੁਝ ਸਰਕਾਰਾਂ ਨੇ ਸੋਚਿਆ ਨਹੀਂ ਵੀ ਇਹਨੂੰ ਗਰੀਬ ਨੂੰ ਨੌਕਰੀ ਦੇ ਦਈਏ, ਨਹੀਂ ਗੱਲ ਬਣੀ, ਹਾਰ ਕੇ ਫਿਰ ਸਬਜ਼ੀ ਵੇਚਣੀ ਸ਼ੁਰੂ ਕੀਤੀ ਹੈ। ਔਰ ਤੁਸੀਂ ਪੁੱਛਿਆ ਵੀ ਦੁਬਾਰਾ ਗਰਾਊਂਡ ਦੇ ਵਿੱਚ ਕਿੱਦਾਂ ਸਬੱਬ ਬਣਿਆ ਆਉਣ ਦਾ।
ਹਾਂਜੀ।
ਉਹ ਇੱਦਾਂ ਜੀ, ਮੇਰੇ ਵਾਸਤੇ ਰੱਬ ਬਣ ਕੇ, ਮਸੀਹਾ ਬਣ ਕੇ ਆਏ ਆਮ ਆਦਮੀ ਪਾਰਟੀ, ਭਗਵੰਤ ਮਾਨ ਸਰਕਾਰ ਦੇ ਚੁਣੇ ਹੋਏ ਵਿਧਾਇਕ, ਖਡੂਰ ਸਾਹਿਬ ਹਲਕਾ ਦੇ ਵਿਧਾਇਕ ਮੇਰੇ ਮਾਣਯੋਗ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ। ਉਹ ਇੱਦਾਂ ਕਿਤੇ ਗਰਾਊਂਡ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਨੇ ਦੇਖਿਆ ਵੀ ਬੱਚੇ ਖੇਡ ਰਹੇ ਨੇ ਹਾਕੀ ਦੇ, ਪਰ ਇਹਨਾਂ ਨੂੰ ਕੋਈ ਦੱਸਣ ਵਾਲਾ ਜਾਂ ਪੁੱਛਣ ਵਾਲਾ ਕੋਈ, ਉਹਨਾਂ ਨੂੰ ਪੁੱਛਿਆ ਵੀ ਕੋਈ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ, ਕੋਈ ਖਿਡਾਉਣ ਵਾਲਾ ਨਹੀਂ। ਉਹ ਫਿਰ ਪਿੰਡ ਵਾਲਿਆਂ ਜਿਨ੍ਹਾਂ ਨੇ ਮੈਨੂੰ ਖਿਡਾਉਂਦਿਆਂ ਵੇਖਿਆ, ਉਹਨਾਂ ਨੇ ਦੱਸਿਆ ਵੀ ਉਹ ਬੰਦਾ ਖਿਡਾਉਂਦਾ ਸੀਗਾ, ਉਹਦੀ ਸਰਕਾਰਾਂ ਨੇ ਸੁਣੀ ਨਹੀਂ ਤੇ ਉਹਨੇ ਹਾਰ ਕੇ ਵਿਚਾਰੇ ਨੇ ਸਬਜ਼ੀ ਵੇਚਣੀ ਸ਼ੁਰੂ ਕਰ ਦਿੱਤੀ ਹੈ। ਫਿਰ ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਮਿਲਿਆ ਜਾ ਕੇ, ਮੈਂ ਨੌਕਰੀ ਦੀ ਡਿਮਾਂਡ ਕੀਤੀ ਉਹਨਾਂ ਕੋਲੋਂ ਤੇ ਉਹਨਾਂ ਨੇ ਕਿਹਾ ਵੀ ਮੈਂ ਡਾਇਰੈਕਟ ਨੌਕਰੀ ਤੇ ਨਹੀਂ ਦੇ ਸਕਦਾ, ਪਰ ਜਿੰਨਾ ਚਿਰ ਤੱਕ ਤੁਹਾਡੀ ਜੌਬ ਦਾ ਕੋਈ ਬਣਦਾ ਨਹੀਂ ਹੈ, ਮੈਂ ਆਪਣੇ ਕੋਲੋਂ ਆਪਣੀ ਤਨਖਾਹ ਚੋਂ ਤੁਹਾਨੂੰ 10,000 ਰੁਪਈਆ ਮਹੀਨਾ ਜਿਹੜਾ ਵਾ ਮੈਂ ਦਊਂਗਾ।
ਬਹੁਤ ਚੰਗੀ ਸੋਚ ਦੇ ਮਾਲਕ ਨੇ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ। ਉਹਨਾਂ ਨੇ ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਤੇ ਰੰਗਲੇ ਪੰਜਾਬ ਦੀ ਸੋਚ ਜਿਹੜੀ ਆ ਉਹ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਦੀ ਸੋਚ ਹੈ। ਉਹਨਾਂ ਨੇ ਦੁਬਾਰਾ ਫਿਰ ਖੇਡਾਂ ਵੱਲ ਨੂੰ ਮੈਨੂੰ ਜੋੜਿਆ। ਉਹਨਾਂ ਨੇ ਕਿਹਾ ਵੀ ਬੱਚੇ ਤੂੰ ਖਿਡਾ, ਪੈਸੇ ਤੈਨੂੰ ਮੈਂ ਦਊਂ ਆਪਣੇ ਕੋਲੋਂ, ਔਰ ਹਰ ਮਹੀਨੇ ਪਿਛਲੇ ਕੁਝ 8 ਮਹੀਨਿਆਂ ਤੋਂ ਮੈਨੂੰ ਜਿਹੜੇ ਆ ਉਹ ਖਰਚਾ ਮੈਨੂੰ ਦੇ ਰਹੇ ਨੇ, ਆਪਣੀ ਤਨਖਾਹ ਦੇ ਵਿੱਚੋਂ 10,000 ਰੁਪਈਆ ਮਹੀਨਾ ਮੈਨੂੰ ਦੇ ਰਹੇ ਨੇ। ਔਰ ਇਹ ਵੀ ਉਹਨਾਂ ਨੇ ਭਰੋਸਾ ਦਿਵਾਇਆ ਕਿ ਮਾਨ ਸਾਹਿਬ ਤੱਕ, ਇਹ ਮੁੱਖ ਮੰਤਰੀ ਸਾਹਿਬ ਤੱਕ ਗੱਲ ਪਹੁੰਚਾਵਾਂਗੇ ਵੀ ਤੁਹਾਨੂੰ ਤੁਹਾਡੀ ਨੌਕਰੀ ਦਾ ਕੋਈ ਸਬੱਬ ਬਣ ਸਕੇ ਤੇ ਤੁਹਾਡੀ ਗੱਲ ਉੱਥੋਂ ਤੱਕ ਪਹੁੰਚਾਵਾਂਗੇ। ਪਰ ਜਿਹੜੀਆਂ ਵੈਕੈਂਸੀਆਂ ਹੁਣ ਮਾਨ ਸਰਕਾਰ ਨੇ ਕੱਢੀਆਂ ਨੇ ਕੋਚਾਂ ਦੀਆਂ, ਉਹਦੇ ਵਿੱਚ ਕੀ ਹੈ ਜੀ, ਸਰਕਾਰਾਂ ਦੇ ਤਰਲੇ ਲੈ ਲੈ ਕੇ ਅਸੀਂ ਹੁਣ ਓਵਰੇਜ ਹੋ ਗਏ। ਉਮਰ ਮੰਗੀ ਉਹਨਾਂ ਨੇ 37 ਸਾਲ, ਮੈਡਲਿਸਟ ਮੰਗੇ ਨੇ, ਬੈਚਲਰ ਸਰਟੀਫਿਕੇਟ ਮੰਗਿਆ ਆ, ਡਿਪਲੋਮਾ, ਬੜਾ ਕੁਝ ਮੰਗਿਆ ਵੀ ਜੋ ਸ਼ਰਤਾਂ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ, ਵੀ ਇਹ ਜ਼ਰੂਰੀ ਨਹੀਂ ਹੈ। ਹੁਣ ਮੈਂ ਤੇ ਇਹ ਗੱਲ ਕਵਾਂਗਾ, ਵੱਡੀ ਗੱਲ ਇਹ ਹੈ ਵੀ ਮੈਡਲ ਹੋਏ ਜਾਂ ਸਰਟੀਫਿਕੇਟ ਹੋਏ, ਇਹਨਾਂ ਨੇ ਤੇ ਖਿਡਾਉਣਾ ਨਹੀਂ, ਇਹਨਾਂ ਨੇ ਨਹੀਂ ਬੱਚਿਆਂ ਨੂੰ ਖਿਡਾਉਣਾ। ਖਿਡਾਉਣਾ ਤੇ ਬੰਦੇ ਨੇ ਆ, ਜਿਹਦੇ ਵਿੱਚ ਰੱਬ ਨੇ ਜਾਨ ਪਾਈ ਹੈ, ਉਹ ਬੰਦੇ ਨੇ ਬੋਲ ਬੋਲ ਕੇ ਖਿਡਾਉਣਾ। ਹੁਣ ਸਰਟੀਫਿਕੇਟਾਂ ਨੂੰ ਕਹੋ ਹਾਂ ਤੁਸੀਂ ਜਰਾ ਉੱਠ ਕੇ ਸਰਟੀਫਿਕੇਟੋ ਆਓ ਬੱਚਿਆਂ ਨੂੰ ਖਿਡਾਓ, ਤੇ ਨਹੀਂ ਖਿਡਾ ਸਕਦੇ, ਖਿਡਾਉਣਾ ਤੇ ਬੰਦੇ ਨੇ ਹੀ ਹੈ। ਹੁਣ ਮੇਰੇ ਖਿਡਾਏ ਹੋਏ ਬੱਚੇ ਜਿਹੜੇ ਆ ਗੁਰਜੰਟ ਸਿੰਘ, ਸਿਮਰਨ ਸਿੰਘ ਜੋ ਇੰਡੀਆ ਟੀਮ 'ਚ ਖੇਡਣ ਡਏ ਨੇ, ਫਿਰ ਇੱਥੇ ਚੋਹਲਾ ਸਾਹਿਬ ਜਦੋਂ ਦਾ ਮੈਂ ਖਿਡਾਉਣ ਡਿਆ, MLA ਸਾਹਿਬ ਨੂੰ ਰਿਜ਼ਲਟ ਵੀ ਦਿੱਤਾ ਹੈ। ਸਬ ਜੂਨੀਅਰ ਨੈਸ਼ਨਲ ਦੇ ਵਿੱਚ ਇੱਕ ਖਿਡਾਰੀ ਖੇਡ ਗਿਆ ਹੈ, ਇੱਕ ਨਹਿਰੂ ਗੋਲਡ ਕੱਪ ਦਿੱਲੀ ਹੁੰਦਾ ਹੈ, ਉਹਦੇ ਵਿੱਚ ਇੱਕ ਬੱਚਾ ਮੇਰਾ ਖੇਡ ਗਿਆ ਹੈ। ਫਿਰ ਸੱਤ ਛੋਟੇ ਛੋਟੇ ਬੱਚੇ ਜਿਹੜੇ ਸੱਤ ਖਿਡਾਰੀ ਜਿਹੜੇ ਨੇ ਉਹ ਸਟੇਟ ਲੈਵਲ ਖੇਡ ਆਏ ਨੇ। ਇੰਨਾ ਰਿਜ਼ਲਟ ਕਾਫੀ ਨਹੀਂ? ਇੰਨਾ ਰਿਜ਼ਲਟ ਜਿਹੜਾ ਵਾ ਆਪਾਂ ਜਿਹੜਾ ਉਹ ਸਰਕਾਰ ਨੂੰ ਦਿੱਤਾ ਹੈ ਵੀ ਆਹ ਬੱਚੇ 8 ਮਹੀਨਿਆਂ ਤੱਕ ਮੈਂ ਜਿਹੜੇ ਤਿਆਰ ਕੀਤੇ ਸੀ, ਉਹਨਾਂ ਨੂੰ ਮੈਂ ਖਿਡਾ ਦਿੱਤਾ ਇੱਥੋਂ ਤੱਕ। ਤੇ ਬੇਨਤੀ ਇਹ ਪ੍ਰਵਾਨ ਕਰਨ ਮੇਰੀ ਸਰਕਾਰ ਤੱਕ ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਮੈਂ ਪਹੁੰਚਾਉਣਾ ਚਾਹੁੰਦਾ ਵੀ ਮਾਨ ਸਰਕਾਰ ਤੱਕ, ਸਾਡੇ ਸਤਿਕਾਰਯੋਗ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ, ਉਹਨਾਂ ਤੱਕ ਇਹ ਮੇਰੀ ਆਵਾਜ਼ ਜਾਵੇ ਤਾਂ ਕਿ ਮੇਰੀ ਗਰੀਬ ਦੀ ਉਹ ਬਾਂਹ ਫੜਨ, ਮੈਨੂੰ ਕੋਈ ਕਿਸੇ ਪਾਸੇ ਜਿਹੜੀ ਆ ਉਹ ਕੋਚ ਦੀ ਨੌਕਰੀ ਦਿੱਤੀ ਜਾਵੇ।
ਰਜਿੰਦਰ ਸਿੰਘ ਨੇ ਕਿੰਨੇ ਹੁਣ ਤੱਕ ਮੁੰਡਿਆਂ ਨੂੰ, ਨੌਜਵਾਨਾਂ ਨੂੰ ਕੋਚਿੰਗ ਦੇ ਕੇ ਤੇ ਜਾਂ ਸਟੇਟ ਲੈਵਲ ਤੇ ਜਾਂ ਡਿਸਟ੍ਰਿਕਟ ਲੈਵਲ ਤੇ ਜਾਂ ਨੈਸ਼ਨਲ ਲੈਵਲ ਤੇ ਖਿਡਾਇਆ ਹੈ?
ਇਸ ਵਕਤ ਜੇ ਗੱਲ ਕਰੀਏ ਤੇ ਘੱਟੋ ਘੱਟ 200-250 ਬੱਚਾ ਹੈ ਜਿਹੜਾ ਤਿਆਰ ਕਰ ਦਿੱਤਾ ਵੀ ਇਹ ਖੇਡੀ ਜਾਂਦੇ ਆ। ਕੁਝ ਬੱਚੇ ਜਿਹੜੇ ਆ ਉਹ ਕੋਈ ਨੌਕਰੀਆਂ ਲੈ ਗਏ ਨੇ, ਕੋਈ ਫੌਜੀ ਆ, ਕੋਈ ਪੁਲਿਸ ਮੁਲਾਜ਼ਮ ਆ, ਕੁਝ ਫੋਰਨ ਕੰਟਰੀ ਦੇ ਵਿੱਚ ਬੱਚੇ ਬੈਠੇ ਨੇ, ਜਿਹੜੇ ਖੇਡ ਗਏ ਨੇ, ਨੈਸ਼ਨਲ ਲੈਵਲ ਤੱਕ ਖੇਡ ਗਏ ਨੇ, ਸਟੇਟ ਲੈਵਲ ਤੱਕ ਖੇਡ ਗਏ ਨੇ। ਬੜੇ ਬੱਚੇ ਇੰਡੀਆ ਟੀਮ ਦੇ ਵਿੱਚ ਖੇਡੀ ਜਾਂਦੇ ਆ। ਤੇ ਬਾਕੀ ਇਹ ਵੀ ਇਹ ਖੇਡ ਤਾਂ ਹੀ ਸਕਦੇ ਨਾ ਅਗਲੇ, ਜਿਹੜੀ ਨਵੀਂ ਪੀੜ੍ਹੀ ਆ, ਉਹ ਤਾਂ ਹੀ ਖੇਡੂਗੀ ਨਾ ਜੇ ਉਹਨਾਂ ਦੇ ਉੱਤੇ ਮੈਂ ਖਲੋਤਾ ਹੋਊਂਗਾ, ਖੜ੍ਹਾ ਹੋਊਂਗਾ ਤੇ ਫੇਰ ਹੀ ਉਹ ਖੇਡਣਗੇ ਨਾ। ਤੇ ਜੇ ਸਰਕਾਰ ਮੇਰੇ ਬਾਰੇ ਸੋਚੂਗੀ ਤੇ ਮੈਂ ਫੇਰ ਹੀ ਖਿਡਾਊਂਗਾ। ਤੇ ਜੇ ਸਰਕਾਰ ਨੇ ਸੋਚਿਆ ਨਾ, ਮੈਂ ਫੇਰ ਕਿਸਮਤ ਦਾ ਮਾਰਿਆ, ਮੈਂ ਫੇਰ ਸਬਜ਼ੀ ਵੇਚੂੰਗਾ, ਫੇਰ ਇਹੋ ਕੁਝ ਤੇ ਹੈਗਾ ਹੀ ਆ। ਪਰ ਫੇਰ ਵੀ ਮੈਂ ਧੰਨਵਾਦ ਕਰਦਾ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਵਾਸਤੇ ਸੋਚਿਆ ਤੇ ਆਪਣੇ ਕੋਲੋਂ ਮੈਨੂੰ ਖਰਚਾ ਦੇ ਰਹੇ ਨੇ ਔਰ ਮੈਂ ਮੁੜ ਫੇਰ ਬੱਚਿਆਂ ਨੂੰ ਖਿਡਾਉਣਾ ਸ਼ੁਰੂ ਕੀਤਾ ਜੀ।
ਰਜਿੰਦਰ ਸਿੰਘ ਜੀ, ਇੱਥੇ ਇੱਕ ਸਵਾਲ ਮੇਰਾ ਰਵੇਗਾ ਕਿ ਤੁਸੀਂ ਕਹਿੰਦੇ 250 ਦੇ ਕਰੀਬ ਜਿਹੜਾ ਨੌਜਵਾਨ ਹੈ, ਉਹ ਤੁਸੀਂ ਤਿਆਰ ਕਰ ਦਿੱਤਾ ਹੈ। ਕੁਝ ਫੌਜ ਦੇ ਵਿੱਚ ਨੇ, ਕੁਝ ਫੋਰਨ ਕੰਟਰੀਆਂ ਦੇ ਵਿੱਚ ਤੇ ਕੁਝ ਸਰਕਾਰੀ ਨੌਕਰੀ ਤੇ ਵੀ ਆ। ਹਾਂਜੀ। ਉਸਤਾਦ ਦੀ ਉਹਨਾਂ ਨੇ ਕਦੀ ਸਾਰ ਲਈ ਹੈ?
ਵੇਖੋ ਜੀ, ਗੱਲ ਇੱਦਾਂ ਵੀ ਕਹਿੰਦੇ ਨੇ, ਇੱਕ ਅਖਾਣ ਆ, ਪੰਜਾਬੀਆਂ ਦਾ ਅਖਾਣ ਹੈ ਵੀ ਜਿਹਨੇ ਰੋਟੀ ਖਾਣੀ ਹੈ, ਢਿੱਡ ਉਹਦਾ ਹੀ ਭਰਨਾ। ਤੁਸੀਂ ਸਵਾਲ ਕੀਤਾ ਵੀ ਉਹਨਾਂ ਨੇ ਜਿਹੜੇ ਬੱਚੇ ਤੁਸੀਂ ਬਣਾਏ, ਉਹਨਾਂ ਨੇ ਸਾਰ ਲਈ ਹੈ। ਵੇਖੋ ਜੀ, ਜਿਹੜੇ ਬੱਚੇ ਕੋਚ ਸਿਰਫ ਖਿਡਾਉਣ ਤੱਕ ਹੀ ਸੀਮਤ ਨੇ। ਹੁਣ ਦੇਖੋ, ਕੋਚ ਖਿਡਾਉਂਦੇ ਨੇ ਖਿਡਾਰੀਆਂ ਨੂੰ, ਕਬੱਡੀ ਵਾਲੇ ਲਾ ਲਈਏ, ਚਾਹੇ ਹਾਕੀ ਵਾਲੇ ਲਾ ਲਈਏ, ਮਾਣ ਸਨਮਾਨ ਤੇ ਖਿਡਾਰੀਆਂ ਦਾ ਹੀ ਹੁੰਦਾ ਨਾ। ਕਦੀ ਕੋਚਾਂ ਦੀ ਕਿਸੇ ਨੇ ਸਾਰ ਲਈ ਹੈ?
ਬਿਲਕੁਲ।
ਕੋਚਾਂ ਦੀ ਕਿਸੇ ਨੇ ਸਾਰ ਲਈ? ਹੁਣ ਵੇਖੋ, ਕਬੱਡੀ ਖਿਡਾਰੀਆਂ ਤੇ ਤੁਸੀਂ ਲਾ ਲਓ, ਕਿਸੇ ਨੇ ਟਰੈਕਟਰ ਨਾਲ ਸਨਮਾਨ ਕਰਤਾ, ਕਿਸੇ ਨੇ ਮੋਟਰਸਾਈਕਲ ਦੇ ਦਿੱਤਾ, ਕਿਸੇ ਨੇ ਚੈਨੀਆਂ ਪਾਤੀਆਂ, ਕਿਸੇ ਨੇ ਇੰਨੇ ਲੱਖ ਦੇ ਦਿੱਤਾ, ਓਨੇ ਲੱਖ ਦੇ। ਕਦੀ ਸਾਨੂੰ ਪੰਜ ਪੈਸੇ ਵੀ ਦਿੱਤੇ ਕੋਚਾਂ ਨੂੰ ਕਿਸੇ ਨੇ? ਵੀ ਆਹ ਕੋਚ ਖਿਡਾਈ ਜਾਂਦੇ ਨੇ, ਜਿਨ੍ਹਾਂ ਨੇ ਮਿਹਨਤ ਕਰਕੇ ਇੱਥੋਂ ਤੱਕ ਆਹ ਬੱਚੇ ਤਿਆਰ ਕਰਕੇ ਇੱਥੋਂ ਤੱਕ ਖਿਲਾਰਤੇ ਨੇ, ਉਹਨਾਂ ਨੂੰ ਕਦੀ ਕਿਸੇ ਨੇ ਪੰਜ ਪੈਸੇ ਦਿੱਤੇ? ਤੇ ਨਾ ਹੀ ਦੇਣੇ ਆ। ਕੋਈ ਕਿਸੇ ਦੀ ਸਾਰ ਨਹੀਂ ਲੈਂਦਾ, ਇਹ ਉਹ ਪ੍ਰਮਾਤਮਾ ਹੀ ਸਾਰ ਲਵੇ ਤੇ ਲਈ ਜਾਂਦੀ
ਉਹਨਾਂ ਦੇ ਵਿੱਚੋਂ ਨਾ ਕਿਸੇ ਨੇ ਅੱਜ ਤੱਕ ਮੀਡੀਆ ਦੇ ਵਿੱਚ ਆਣ ਕੇ ਇਹ ਵੀ ਨਹੀਂ ਦੱਸਿਆ ਹੋਣਾ ਕਿ ਮੇਰਾ ਫਲਾਣਾ ਫਲਾਣਾ ਕੋਚ ਹੈ ਜੋ ਚੋਹਲੇ ਦੇ ਵਿੱਚ ਰਹਿੰਦਾ ਏ।
ਹਾਂਜੀ, ਹਾਂਜੀ, ਇਹ ਬੜਾ ਵਧੀਆ ਸਵਾਲ ਆ ਤੁਹਾਡਾ। ਬਹੁਤ ਘੱਟ ਉਹ ਸ਼ਾਗਿਰਦ ਚੰਗੇ ਹੁੰਦੇ ਨੇ ਜਿਹੜੇ ਆਪਣੇ ਕੋਚਾਂ ਤੋਂ, ਆਪਣੇ ਉਸਤਾਦਾਂ ਤੋਂ ਡਰਦੇ ਨੇ ਤੇ ਉਹ ਤਰੱਕੀਆਂ ਵੀ ਕਰਦੇ ਨੇ। ਜੋ ਹਰ ਵੇਲੇ ਆਪਣੇ ਉਸਤਾਦ ਦਾ ਨਾਂ ਲੈਂਦੇ ਨੇ ਵੀ ਆਹ ਬੰਦਾ ਜਿਹੜਾ ਸੀਗਾ, ਇਹ ਮੈਨੂੰ ਖਿਡਾਉਂਦਾ ਰਿਹਾ ਜਾਂ ਮੈਨੂੰ ਕੁਝ ਸਿਖਾਉਂਦਾ ਰਿਹਾ, ਉਹਦਾ ਸਤਿਕਾਰ ਕਰਦੇ ਨੇ ਤੇ ਉਹ ਲੰਮੀਆਂ ਉਡਾਰੀਆਂ ਮਾਰਦੇ ਨੇ ਤੇ ਉਹ ਤਰ ਜਾਂਦੇ ਆ। ਤੇ ਬਾਕੀ ਮੁਕੱਦਰਾਂ ਦੇ ਅੱਗੇ ਜਿਹੜੀ ਆ ਉਹ ਹਾਰ ਨਾ ਕਿਸੇ ਦੀ ਹੋ ਜੇ, ਮੁਕੱਦਰਾਂ ਤੋਂ ਬਿਨਾਂ ਜਿਹੜੀ ਆ ਉਹ ਗੱਲ ਨਹੀਂ ਜੇ ਬਣਦੀ। ਸਮੇਂ ਤੋਂ ਪਹਿਲਾਂ ਤੇ ਮੁਕੱਦਰਾਂ ਤੋਂ ਬਿਨਾਂ ਕੁਝ ਨਹੀਂ ਜੇ ਮਿਲਦਾ, ਕੁਝ ਨਹੀਂ ਮਿਲਦਾ।
ਰਜਿੰਦਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਅੱਜ ਬੜੇ ਮਾਣ ਦੇ ਨਾਲ ਕਹਿੰਦੇ ਜੋ ਕਿ ਮੇਰੇ ਖਿਡਾਏ ਹੋਏ ਜਿਹੜੇ ਨੌਜਵਾਨ ਹੈ, ਕੋਈ ਫੌਜ ਦੇ ਵਿੱਚ ਹੈ, ਕੋਈ ਫੋਰਨ ਦੇ ਵਿੱਚ ਹੈ, ਤੇ ਜਿਹੜੇ ਤੁਹਾਡੇ ਕੋਲ ਖੇਡ ਕੇ, ਤੁਹਾਡੇ ਕੋਲ ਸਿੱਖ ਕੇ ਉੱਚੀ ਪਦਵੀ ਤੇ ਜਾ ਚੁੱਕੇ ਨੇ, ਉਹਨਾਂ ਨੇ ਜ਼ਿਕਰ ਤੱਕ ਨਹੀਂ ਕੀਤਾ ਕਿ ਸਾਡਾ ਵੀ ਉਸਤਾਦ ਜਿਹੜਾ ਚੋਹਲਾ ਸਾਹਿਬ ਦੇ ਵਿੱਚ ਸਰਦਾਰ ਰਜਿੰਦਰ ਸਿੰਘ ਹੈਗਾ। ਅਸਲ ਦੇ ਵਿੱਚ ਤਰੱਕੀ ਦੇ ਰਾਹ ਦੇ ਵਿੱਚ ਕੀ ਤੁਹਾਡੀ ਗਰੀਬੀ ਰੋੜਾ ਬਣੀ ਹੈ ਜਾਂ ਕਿਸਮਤ ਨੇ ਨਹੀਂ ਸਾਥ ਦਿੱਤਾ ਜਾਂ ਸਰਕਾਰਾਂ ਦੀ ਮਾਰ ਵੱਜੀ ਹੈ?
ਵੇਖੋ ਜੀ, ਮੁਕੱਦਰ ਤੇ ਕੁਝ ਹੁੰਦੇ ਹੀ ਨੇ। ਮੁਕੱਦਰਾਂ ਦੀ ਸਭ ਤੋਂ ਵੱਡੀ ਮਾਰ ਹੁੰਦੀ ਹੈ ਮੁਕੱਦਰਾਂ ਦੀ, ਔਰ ਦੂਸਰੀ ਉਦੋਂ ਵੀ ਵੱਡੀ ਮਾਰ ਹੁੰਦੀ ਹੈ ਸਰਕਾਰਾਂ ਦੀ। ਸਰਕਾਰ ਚਾਹਵੇ ਤੇ ਕੀ ਕੁਝ ਨਹੀਂ ਕਰ ਸਕਦੀ। ਮੁੱਖ ਮੰਤਰੀ ਪੰਜਾਬ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ। ਜੋ ਕੁਝ ਮੁੱਖ ਮੰਤਰੀ ਨੇ ਹੁਣ ਪਿੱਛੇ ਜਿਹੇ ਵੇਖੋ, ਇੱਕ ਮੁੰਡਾ ਵਿਚਾਰਾ ਸਾਡਾ ਹਾਕੀ ਕੋਚ, ਹਾਕੀ ਵਧੀਆ ਖਿਡਾਰੀ ਸੀਗਾ, ਜੋ ਪੱਲੇਦਾਰੀ ਕਰਨ ਨੂੰ ਮਜਬੂਰ ਹੋਇਆ ਸੀ। ਤੇ ਉਹਦੀ ਕਿਤੇ ਇਦਾਂ ਹੀ ਤੁਹਾਡੇ ਵਾਂਗੂ ਕਿਸੇ ਨੇ ਵੀਡੀਓ ਬਣਾ ਕੇ ਪਾਤੀ ਤੇ ਉਹ ਮਾਨ ਸਾਹਿਬ ਤੱਕ ਪਹੁੰਚੀ ਤੇ ਮਾਨ ਸਾਹਿਬ ਨੇ ਬਹੁਤ ਵਧੀਆ ਕੀਤਾ, ਉਸ ਗਰੀਬ ਦੀ ਬਾਂਹ ਫੜੀ ਤੇ ਉਹਨੂੰ ਨੌਕਰੀ ਜਿਹੜੀ ਉਹ ਦਿੱਤੀ ਤੇ ਸਾਨੂੰ ਵੀ ਬੜੀ ਖੁਸ਼ੀ ਹੋਈ। ਠੀਕ ਆ, ਚਲੋ ਕਿਸੇ ਨੇ ਗਰੀਬ ਦੀ ਸਾਰ ਤੇ ਲਈ ਨਾ, ਤਾਂ ਉਹ ਪੱਲੇਦਾਰੀ ਵਿਚਾਰਾ ਕਰਦਾ ਸੀਗਾ ਜਿਹਨੂੰ ਜੌਬ ਦਿੱਤੀ ਹੈ। ਤੇ ਮੈਂ ਇਕੱਲਾ ਨਹੀਂ ਆ, ਮੇਰੇ ਵਰਗੇ ਬੜੇ ਗਰੀਬ ਪਰਿਵਾਰਾਂ ਦੇ ਪੰਜਾਬ ਦੇ ਵਿੱਚ ਬੰਦੇ ਨੇ ਜਿਹੜੇ ਆਪਣੇ ਲੈਵਲ ਤੇ ਬਗੈਰ ਕੁਝ ਲਏ ਦਿੱਤੇ ਤਨਖਾਹਾਂ ਤੋਂ ਜਿਹੜਾ ਵਾ ਉਹ ਬੱਚੇ ਖਿਡਾ ਰਹੇ ਨੇ। ਸਾਰਿਆਂ ਦੀ ਸਾਰ ਲਈ ਜਾਵੇ ਤੇ ਉਹਨਾਂ ਨੂੰ ਕਿਸੇ ਨਾ ਕਿਸੇ ਮੁਕਾਮ ਤੱਕ
ਸਰਦਾਰ ਰਜਿੰਦਰ ਸਿੰਘ ਜੀ, ਜਿਸ ਤਰ੍ਹਾਂ ਹਰਿਆਣਾ ਸਟੇਟ ਹੈ, ਹਾਂਜੀ, ਖਿਡਾਰੀਆਂ ਦਾ ਬੜਾ ਮਾਣ ਸਤਿਕਾਰ ਕਰਦੀ ਆ, ਉਹਨਾਂ ਨੂੰ ਨੌਕਰੀਆਂ ਤੇ ਉਤਸ਼ਾਹ ਵੀ ਖਿਡਾਰੀਆਂ ਦਾ ਵੱਧਦਾ ਹੈ। ਮਾਨ ਸਰਕਾਰ ਨੂੰ, ਪੰਜਾਬ ਗੌਰਮੈਂਟ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਜਿਹੜੇ ਬੱਚੇ ਖੇਡਦੇ ਨੇ, ਜਿਹੜੇ ਖੇਡਾਂ ਨਾਲ ਜੁੜੇ ਨੇ, ਉਹ ਨਸ਼ੇ ਤੋਂ ਵੀ ਦੂਰ ਰਹਿਣਗੇ? ਕੀ ਅਪੀਲ ਰਹੇਗੀ?
ਵੇਖੋ ਜੀ, ਮਾਨ ਸਰਕਾਰ ਨੂੰ ਇਹ ਅਪੀਲ ਹੈ, ਜੇਕਰ ਤੁਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਫ੍ਰੀ ਸਮਾਨ, ਖੇਡਾਂ ਦਾ ਸਮਾਨ ਜਿਹੜਾ ਵਾ ਬੱਚਿਆਂ ਤੱਕ ਪਹੁੰਚਾਓ ਫ੍ਰੀ, ਕਿਉਂਕਿ ਬੱਚੇ ਜਿਹੜੇ ਖੇਡਣ ਆਉਂਦੇ ਨੇ ਨਾ, ਉਹ 100 ਦੇ ਵਿੱਚੋਂ 90% ਜਿਹੜੇ ਬੱਚੇ ਨੇ ਉਹ ਗਰੀਬ ਪਰਿਵਾਰਾਂ ਦੇ ਨੇ, ਜਿਨ੍ਹਾਂ ਕੋਲੇ ਇਹ ਸਮਾਨ ਹੀ ਨਹੀਂ ਲਿਆ ਜਾਂਦਾ ਖੇਡਣ ਵਾਸਤੇ, ਤੇ ਉਹ ਕਿੱਥੋਂ ਖੇਡਣਗੇ? ਜੇ ਉਹ ਬੱਚੇ ਖੇਡਣਗੇ, ਥੱਕੇ ਟੁੱਟੇ ਘਰ ਜਾਣਗੇ, ਰੋਟੀ ਖਾਣਗੇ ਤੇ ਸੌਂ ਜਾਣਗੇ, ਮਾੜੇ ਪਾਸੇ ਧਿਆਨ ਹੀ ਨਹੀਂ ਜਾਊਗਾ। ਔਰ ਦੂਸਰੀ ਗੱਲ ਨਸ਼ੇ ਦੀ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਨਸ਼ਾ ਜਿਹੜਾ ਵਾ ਉਹ ਉਦੋਂ ਹੀ ਬੰਦਾ ਕਰਦਾ ਹੈ, ਵਿਹਲਾ ਦਿਮਾਗ ਤੇ ਸ਼ੈਤਾਨ ਦਾ ਘਰ। ਜਦੋਂ ਬੱਚਾ ਵਿਹਲਾ ਹੈ ਨਾ, ਉਹਨੇ ਕਰਨਾ ਕੁਛ ਨਹੀਂ, ਉਹਨੂੰ ਚੱਤੇ ਪੈਰੇ ਹੀ ਸੋਚ ਲੱਗੀ ਰਹਿੰਦੀ ਹੈ ਵੀ ਮੈਨੂੰ ਕੋਈ ਜੌਬ ਮਿਲੇ ਜਾਂ ਕਿਸ ਤਰ੍ਹਾਂ ਵਾ। ਅਜੇ ਤੱਕ ਜ਼ਿਆਦੀ ਪੰਜਾਬ ਨੂੰ ਇਹੋ ਹੀ ਮਾਰ ਵੱਜੀ ਹੈ ਵੀ ਜਦੋਂ ਰੁਜ਼ਗਾਰ ਨਹੀਂ ਬੱਚਿਆਂ ਨੂੰ ਮਿਲੇ ਤੇ ਉਹਨਾਂ ਨੇ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਕੋਈ ਗੇਮ ਵੱਲ। ਤੇ ਹਾਂ, ਹੁਣ ਜੇ ਤੁਸੀਂ ਬੱਚਿਆਂ ਨੂੰ ਸਮਾਨ ਦਿਓਗੇ, ਨੰਬਰ 2, ਵੱਧ ਤੋਂ ਵੱਧ ਬੱਚੇ ਜੁੜਨਗੇ, ਨੰਬਰ 3 ਵੀ ਬੱਚਿਆਂ ਦੇ ਉੱਤੇ ਇੱਕ ਕੋਚ ਜਿਹੜਾ ਅਪੁਆਇੰਟ ਕੀਤਾ ਜਾਏਗਾ, ਉਹ ਬੱਚਿਆਂ ਨੂੰ ਖਿਡਾਵੇ ਤਾਂ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਆ ਉਹ ਜੁੜਨ ਔਰ ਬੱਚੇ ਜਦੋਂ ਖੇਡਣਗੇ ਤੇ ਉਹ ਮਾੜੇ ਪਾਸੇ ਵੱਲ ਨੂੰ ਜਾਣਗੇ ਹੀ ਨਹੀਂ। ਔਰ ਇਹੋ ਅਪੀਲ ਹੈ ਵੀ ਵੱਧ ਤੋਂ ਵੱਧ ਸਮਾਨ ਜਿਹੜਾ ਉਹ ਬੱਚਿਆਂ ਨੂੰ ਫ੍ਰੀ ਦਿਓ ਤਾਂ ਕਿ ਵੱਧ ਤੋਂ ਵੱਧ ਬੱਚੇ ਖੇਡਾਂ ਦੇ ਨਾਲ ਜੁੜਨ ਔਰ ਕੋਚ ਜਿਹੜੇ ਨੇ ਮੇਰੇ ਵਰਗੇ ਗਰੀਬ, ਉਹਨਾਂ ਦੀ ਸਾਰ ਲਓ, ਉਹਨਾਂ ਨੂੰ ਨੌਕਰੀਆਂ ਦਿਓ ਤਾਂ ਕਿ ਉਹ ਵੱਧ ਤੋਂ ਵੱਧ ਬੱਚੇ ਖਿਡਾ ਸਕਣ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸਰਦਾਰ ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਬਹੁਤ।
ਸੋ ਇਹ ਸਨ ਸਰਦਾਰ ਰਜਿੰਦਰ ਸਿੰਘ ਜੀ, ਜੋ ਹਾਕੀ ਦੇ ਕੋਚ ਨੇ। ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਜਿਹੜੀ ਤਰੱਕੀ ਦਾ ਕਾਰਨ ਜਿਹੜਾ ਇੱਕ ਤੇ ਗਰੀਬੀ ਵੀ ਦੱਸੀ ਹੈ ਕਿ ਮੇਰੀ ਗਰੀਬੀ ਜਿਹੜੀ ਹੈ ਰਾਹ ਦਾ ਰੋੜਾ ਬਣੀ ਹੈ। ਸਭ ਤੋਂ ਵੱਡਾ ਕਾਰਨ ਜਿਹੜਾ ਦੱਸਿਆ, ਉਹ ਸਰਕਾਰਾਂ ਦਾ ਦੱਸਿਆ ਹੈ ਕਿ ਸਰਕਾਰਾਂ ਖੇਡਾਂ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਜੇ ਸਾਨੂੰ ਇਹਨਾਂ ਨੇ ਸਮੇਂ ਸਿਰ ਨੌਕਰੀ ਦਿੱਤੀ ਹੁੰਦੀ, ਅੱਜ ਸਾਡੇ ਵੀ ਕੁਝ ਹਾਲਾਤ ਇਹੋ ਜਿਹੇ ਹੁੰਦੇ। ਔਰ ਦੂਜਾ ਉਹਨਾਂ ਨੇ ਕਿਹਾ ਕਿ ਜਿਹੜੇ ਖਿਡਾਰੀ ਖੇਡਦੇ ਨੇ ਜਿਹੜੇ, ਉਹਨਾਂ ਦੇ ਵਿੱਚੋਂ 90% ਜਿਹੜੇ ਗਰੀਬ ਘਰਾਂ ਦੇ ਬੱਚੇ ਆਣ ਕੇ ਖੇਡ ਮੈਦਾਨ ਦੇ ਵਿੱਚ ਖੇਡਦੇ ਨੇ, ਤੇ ਵੱਧ ਤੋਂ ਵੱਧ ਉਹਨਾਂ ਨੂੰ ਹਾਕੀ ਦਾ ਸਮਾਨ ਜਾਂ ਖੇਡ ਦਾ ਸਮਾਨ ਉਹਨਾਂ ਨੂੰ ਲੈ ਕੇ ਦਿੱਤਾ ਜਾਵੇ, ਕਿਉਂਕਿ ਉਹਨਾਂ ਕੋਲ ਇੰਨੀ ਸਮਰੱਥਾ ਨਹੀਂ ਹੁੰਦੀ ਕਿ ਉਹ ਜਿਹੜਾ ਸਮਾਨ ਖਰੀਦ ਸਕਣ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।